ਪਰ ਇੱਕ ਗੱਲ ਦਾ ਨਾ ਆਪਾਂ ਚੇਤਾ ਰੱਖਿਆ ਕਰੀਏ, ਬਹੁਤ ਵਾਰ ਤੁਸੀਂ ਵੀ ਨੋਟ ਕੀਤਾ ਹੋਵੇਗਾ ਤੇ ਮੈਂ ਤੇ ਅਕਸਰ ਕੀਤਾ ਹੈ, ਵਿੱਚ ਮੈਂ ਵੀ ਸ਼ਾਮਲ ਹਾਂ, ਮੈਂ ਇਕੱਲਾ ਤੁਹਾਨੂੰ ਨਹੀਂ ਕਹਿ ਰਿਹਾ ਇੱਥੇ, ਕਿ ਜਦੋਂ ਵੀ ਆਪਾਂ ਕਿਤੇ ਜਾਂਦੇ ਹਾਂ, ਕੁਝ ਦੇਰ ਦੇ ਵਾਸਤੇ ਤਾਂ ਸਾਨੂੰ ਉਹ ਇਨਸਾਨ ਜਿਹਦੀ ਮੌਤ ਹੋਈ ਹੈ ਉਹ ਚੇਤੇ 'ਚ ਹੈ। ਅਸੀਂ ਉਹਦੀਆਂ ਗੱਲਾਂ ਵੀ ਕਰਦੇ ਹਾਂ, ਉੱਥੇ ਦੁਖੀ ਵੀ ਹੁੰਨੇ ਹਾਂ, ਸਾਡਾ ਮਨ ਵੀ ਭਰ ਆਉਂਦਾ ਹੈ। ਪਰ ਕੁਝ ਦੇਰ ਬਾਅਦ ਫੇਰ ਅਸੀਂ ਉਹੀ ਦੁਨੀਆ ਦੇ ਕਾਰ ਵਿਹਾਰ, ਸੰਸਾਰ ਦੇ ਕੰਮ, ਆਪਣੀ ਸਾਰੇ ਉਹਨਾਂ ਦੇ ਵਿੱਚ ਅਸੀਂ ਲੱਗ ਜਾਂਦੇ ਹਾਂ। ਤੇ ਮੈਂ ਇੱਕ ਗੱਲ ਸੋਚਦਾ ਕਿ ਅਸੀਂ ਮੌਤ ਨੂੰ, ਇਸ ਜੀਵਨ ਦੇ ਅੰਤਲੇ ਸਮੇਂ ਨੂੰ ਉਸ ਨਜ਼ਰ ਨਾਲ ਨਹੀਂ ਵੇਖਦੇ ਜਿਸ ਦੇ ਨਾਲ ਗੁਰੂ ਸਾਹਿਬ ਨੇ, ਭਗਤ ਸਾਹਿਬਾਨ ਨੇ ਜਾਂ ਦਾਨੇ ਪੁਰਖਾਂ ਨੇ ਦੇਖਿਆ ਹੁੰਦਾ ਹੈ। ਮੈਨੂੰ ਚੇਤਾ ਹੈ ਕਿ ਜਦੋਂ ਵੀ ਆਪਾਂ ਕਿਤੇ ਜਾਈਏ, ਆਪਾਂ ਅਕਸਰ ਅਫਸੋਸ ਕਰਦੇ ਹਾਂ, ਕੁਝ ਦੇਰ ਦੇ ਵਾਸਤੇ ਬੈਠਦੇ ਹਾਂ, ਫਿਰ ਦੁਨਿਆਵੀ ਗੱਲਾਂ ਚੱਲ ਪੈਂਦੀਆਂ ਨੇ। ਭਾਵ ਕਿ ਉਹ ਮੌਤ ਵੀ ਸਾਡੇ ਜੀਵਨ ਦੇ ਅੰਦਰ ਕੋਈ ਤਬਦੀਲੀ ਨਹੀਂ ਲਿਆਉਂਦੀ ਬਹੁਤੀ ਉਹਦੀ, ਕਿਸੇ ਦੀ ਹੋਈ ਮੌਤ ਜਿਹੜੀ ਹੈ। ਤੇ ਮੈਂ ਨਾ ਇੱਕ ਬੇਨਤੀ ਕਰਾਂ ਜੀ, ਕਿਸੇ ਦੇ ਜੀਵਨ ਦੇ ਅੰਤ ਨੂੰ, ਮੌਤ ਨੂੰ ਦੇਖਣ ਦਾ ਜਿਹੜਾ ਸਭ ਤੋਂ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਬਾਣੀ ਨੇ ਸਾਨੂੰ ਤਰੀਕਾ ਦੱਸਿਆ ਹੈ, ਉਹ ਹੈ ਬਾਬਾ ਰਵਿਦਾਸ ਸਾਹਿਬ ਜੀ ਦੀ ਬਾਣੀ। ਵੈਸੇ ਤਾਂ ਸਾਰੇ ਗੁਰੂ ਸਾਹਿਬਾਨ ਨੇ ਜ਼ਿਕਰ ਕੀਤਾ ਹੈ ਜੀ ਇਸ ਗੱਲ ਦਾ। ਆਪਾਂ ਦੇਖਦੇ ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਚ ਆਉਂਦਾ ਹੈ ਨਾ ਕਿ ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਅਉਧ ਬਿਹਾਤ ਹੈ ਫੂਟੇ ਘਟ ਜਿਉ ਪਾਨੀ, ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ, ਝੂਠੇ ਲਾਲਚ ਲਾਗ ਕੈ ਨਹਿ ਮਰਨ ਪਛਾਨਾ। ਜਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਜੋ ਉਪਜਿਓ ਸੋ ਬਿਨਸ ਹੈ। ਤੇ ਜੇ ਆਪਾਂ ਸੰਸਾਰ ਦੇ ਪੈਗੰਬਰਾਂ ਦੇ ਵਿੱਚ, ਦਾਨਿਸ਼ਵਰ ਦਾਨੇ ਲੋਕਾਂ 'ਚ ਜਾਈਏ ਨਾ, ਤੇ ਮੈਂ ਬੇਨਤੀ ਕਰਾਂ, ਮਹਾਤਮਾ ਬੁੱਧ ਸਾਹਿਬ ਨੇ ਜਾਂ ਬਾਬਾ ਰਵਿਦਾਸ ਜੀ ਨੇ ਜਿਸ ਤਰੀਕੇ ਦੇ ਨਾਲ ਮੌਤ ਨੂੰ ਦੇਖਿਆ ਹੈ ਨਾ, ਬਹੁਤ ਘੱਟ ਅਸੀਂ ਦੇਖਦੇ ਹਾਂ। ਮਹਾਤਮਾ ਬੁੱਧ ਜੀ ਦਾ, ਉਹਨਾਂ ਦਾ ਜੀਵਨ ਅਕਸਰ ਆਪਾਂ ਸਾਰੇ ਸੁਣਦੇ ਪੜ੍ਹਦੇ ਹਾਂ, ਬਹੁਤਿਆਂ ਨੇ ਤੁਸੀਂ ਵੀ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਿਆ ਹੀ ਹੋਵੇਗਾ ਕਿ ਰਾਜਕੁਮਾਰ ਸੀ ਨਾ ਮਹਾਰਾਜ, ਉਹਨਾਂ ਦੇ ਪਿਤਾ ਸਨ, ਬਹੁਤ ਵੱਡੇ ਰਾਜੇ ਸਨ, ਤੇ ਉਹਨਾਂ ਦੇ ਬਾਰੇ ਸੀ ਕਿ ਇਹਨੇ ਕੱਲ੍ਹ ਨੂੰ ਪਰਾਮ ਹੋ ਜਾਣਾ ਹੈ, ਇਸ ਕਰਕੇ ਬਚਾ ਰੱਖਣਾ। ਤੇ ਮਹਿਲਾਂ 'ਚ ਰਹਿਣਾ, ਸਾਰਾ ਦਿਨ ਉੱਥੇ ਬੈਠੇ ਰਹਿਣਾ। ਸ਼ਾਮ ਦੇ ਸਮੇਂ ਉਹਨਾਂ ਦਾ ਰਥਵਾਨ, ਜਿਹਦਾ ਨਾਮ ਚਾਨਾ ਲਿਖਿਆ ਇਤਿਹਾਸ ਨੇ, ਉਹ ਬਾਹਰ ਲੈ ਕੇ ਜਾਂਦਾ ਸੀਗਾ। ਮੈਂ ਬੇਨਤੀ ਕਰ ਰਿਹਾ, ਮੌਤ ਨੂੰ ਕਿਸ ਤਰੀਕੇ ਦੇ ਨਾਲ ਦੇਖਿਆ ਜਾਂਦਾ ਹੈ ਜੀ। ਚਾਨਾ ਬਾਹਰ ਲੈ ਕੇ ਜਾਂਦਾ। ਇੱਕ ਦਿਨ ਦੇਖਦਾ ਹੈ ਕਿ ਰਸਤੇ ਦੇ ਵਿੱਚ ਇੱਕ ਬਜ਼ੁਰਗ ਤੁਰਿਆ ਜਾਂਦਾ ਸੀ, ਉਹਦੀ ਪਿੱਠ ਝੁਕੀ ਹੋਈ ਹੈ, ਖੂੰਡੀ ਲੈ ਕੇ, ਸੋਟੀ ਲੈ ਕੇ ਤੁਰਿਆ। ਤੇ ਰਾਜਕੁਮਾਰ ਸਨ, ਮਹਿਲਾਂ 'ਚ ਰਹਿਣ ਵਾਲੇ, ਕਦੀ ਸੋਚਿਆ ਦੇਖਿਆ ਹੀ ਨਹੀਂ ਸੀ। ਪੁੱਛਿਆ, ਚਾਨਾ ਇਹ ਕੌਣ? ਉਹ ਕਹਿੰਦਾ, ਇਹ ਬਜ਼ੁਰਗ ਹੈ। ਕਹਿੰਦਾ, ਉਹ ਕੀ? ਕਹਿੰਦਾ, ਇਹਦੀ ਜਵਾਨੀ ਚਲੀ ਗਈ, ਬੁਢੇਪਾ ਆ ਗਿਆ ਹੈ, ਸਰੀਰ ਇਸ ਤਰ੍ਹਾਂ ਦਾ ਹੋ ਗਿਆ, ਲੱਕ ਇਹਦਾ ਝੁਕ ਗਿਆ ਹੈ, ਹੁਣ ਤਾਂ ਕਰਕੇ ਇਸ ਤਰੀਕੇ ਦੇ ਨਾਲ ਤੁਰਦਾ ਹੈ।
ਤੇ ਕਹਿੰਦਾ, ਇਹਨੂੰ ਕਿਉਂ? ਤੇ ਚਾਨਾ ਕਹਿੰਦਾ, ਜੀ ਇਹ ਸਾਰਿਆਂ ਨੂੰ ਹੋਵੇਗਾ ਰਾਜਕੁਮਾਰ, ਇੱਕ ਦਿਨ ਜਵਾਨੀ ਚਲੇ ਜਾਏਗੀ, ਬੁਢੇਪਾ ਆਵੇਗਾ, ਮੈਂ ਵੀ ਹੋਵਾਂਗਾ, ਤੁਸੀਂ ਵੀ ਹੋਵੋਗੇ, ਸਾਰੇ ਹੋਣਗੇ। ਚਲੋ, ਇਸੇ ਤਰ੍ਹਾਂ ਦੇ ਨਾਲ ਘੁੰਮਦਿਆਂ ਘੁਮਾਉਂਦਿਆਂ ਇੱਕ ਦਿਨ ਅਰਥੀ ਚੁੱਕੀ ਜਾਂਦੇ ਸਨ ਜੀ ਕੁਝ ਲੋਕ। ਤੇ ਅਰਥੀ ਚੁੱਕੀ ਜਾਂਦਿਆਂ ਨੂੰ ਜਦੋਂ ਬੁੱਧ ਜੀ ਨੇ ਦੇਖਿਆ, ਗੌਤਮ ਨਾਂ ਸੀ ਉਹਨਾਂ ਦਾ ਉਸ ਵੇਲੇ ਜੀ, ਗੌਤਮ ਬੁੱਧ ਬਾਅਦ ਵਿੱਚ ਹੋਇਆ। ਤੇ ਚਾਨੇ ਨੂੰ ਪੁੱਛਦੇ ਆ, ਇਹ ਕੌਣ ਲੋਕ ਨੇ, ਕੀ ਚੁੱਕੀ ਜਾਂਦੇ ਆ? ਉਹ ਕਹਿੰਦਾ, ਇਹ ਅਰਥੀ ਚੁੱਕੀ ਜਾਂਦੇ ਆ ਜੀ। ਕਹਿੰਦਾ, ਉਹ ਕੀ? ਕਹਿੰਦਾ, ਇੱਕ ਇਨਸਾਨ ਦੀ ਮੌਤ ਹੋ ਗਈ ਹੈ, ਇਹ ਉਸ ਨੂੰ ਲੈ ਕੇ ਜਾ ਰਹੇ ਨੇ। ਕਹਿੰਦਾ, ਕਿੱਥੇ ਲੈ ਕੇ ਜਾ ਰਹੇ ਨੇ? ਕਹਿੰਦਾ, ਉਹਦੀਆਂ ਅੰਤਮ ਰਸਮਾਂ ਕਰਨਗੇ, ਦਫਨਾਉਣਗੇ, ਸਸਕਾਰਨਗੇ। ਹੁਣ ਇਸ ਝਗੜੇ 'ਚ ਨਾ ਪਿਓ ਜੀ, ਉਦੋਂ ਸਸਕਾਰ ਕਰਦੇ ਜਾਂ ਕੀ ਕਰਦੇ ਸੀ, ਮੈਂ ਬੇਨਤੀ ਕਰਾਂ, ਗੱਲ ਆਪਾਂ ਤੱਤ ਦੀ ਲੈਣੀ ਹੈ। ਉਹਨੇ ਕਿਹਾ ਜੀ, ਇਹ ਅਰਥੀ ਲੈ ਕੇ ਜਾਂਦੇ ਨੇ, ਇੱਕ ਨਾ ਇੱਕ ਦਿਨ ਸਾਰਿਆਂ ਨੇ ਮਰਨਾ ਹੈ ਸੰਸਾਰ ਤੇ। ਫੇਰ ਕਹਿੰਦਾ ਜੀ, ਫਿਰ ਜੀਵਨ ਖਤਮ ਹੋ ਜਾਂਦਾ। ਤੇ ਗੌਤਮ ਉਹਨੂੰ ਕਹਿੰਦੇ ਨੇ ਬੁੱਧ ਕਿ ਸਾਰੇ? ਕਹਿੰਦਾ ਜੀ, ਮੈਂ ਵੀ ਮਰਾਂਗਾ ਰਾਜਕੁਮਾਰ, ਤੁਸੀਂ ਬੁੱਢੇ ਹੋਵੋਗੇ, ਤੁਸੀਂ ਵੀ ਮਰੋਗੇ, ਇੱਕ ਦਿਨ ਜੀਵਨ ਦਾ ਅੰਤ ਹੋ ਜਾਣਾ ਹੈ। ਬਸ ਜਦੋਂ ਇੰਨੀ ਗੱਲ ਕਹੀ ਨਾ ਉਹਨਾਂ ਨੇ, ਚਾਨੇ ਨੇ, ਤੇ ਗੌਤਮ ਜੀ ਕਹਿੰਦੇ, ਰਥ ਪਿਛਾਂਹ ਮੋੜ ਲਾ। ਕਹਿੰਦਾ, ਜਦੋਂ ਜੀਵਨ ਦਾ ਅੰਤ ਹੀ ਹੋਣਾ ਹੈ ਇੱਕ ਦਿਨ, ਤੇ ਫਿਰ ਜੀਵਨ ਚ ਲੈਣ ਕੀ ਆਏ ਹਾਂ, ਕਰਨ ਕੀ ਆਏ ਹਾਂ, ਕਦੀ ਸੋਚਿਆ ਹੀ ਨਹੀਂ ਇਸ ਗੱਲ ਦੇ ਬਾਰੇ ਤੇ ਕਿਸ ਤਰੀਕੇ ਦੇ ਨਾਲ ਜੀਣਾ ਹੈ। ਬਸ ਉਹ ਅਰਥੀ ਦੇਖੀ, ਉਹ ਬੁਢੇਪਾ ਦੇਖਿਆ, ਉਹ ਜੀਵਨ ਦੇਖਿਆ ਤੇ ਜੀਵਨ ਬਦਲ ਗਿਆ। ਗੌਤਮ ਤੋਂ ਫਿਰ ਬਾਅਦ ਦੇ ਵਿੱਚ ਬੁੱਧ ਹੋਏ ਜੀ ਉਹ। ਇਸੇ ਤਰੀਕੇ ਦੇ ਨਾਲ ਬਾਬਾ ਰਵਿਦਾਸ ਸਾਹਿਬ ਜੀ, ਉਹਨਾਂ ਦਾ ਇੱਕ ਸ਼ਬਦ ਆਉਂਦਾ ਹੈ ਨਾ, ਜਿਹ 'ਚ ਉਹਨਾਂ ਨੇ ਗੱਲ ਕੀਤੀ ਹੈ, ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ, ਸੰਗ ਚਲਤ ਹੈ ਹਮ ਭੀ ਚਲਨਾ, ਦੂਰ ਗਵਨ ਸ੍ਰੀ ਉੱਪਰ ਮਰਨਾ। ਅਸੀਂ ਕਦੀ ਸੋਚਿਆ ਕਿ ਸੰਗ ਚਲਤ ਹੈ, ਸੰਗੀ ਤੁਰੇ ਜਾਂਦੇ ਨੇ, ਅਸੀਂ ਵੀ ਚੱਲਣਾ ਹੈ। ਇਹ ਬਾਬਾ ਸਾਹਿਬ ਦਾ ਤਰੀਕਾ ਹੈ ਜੀ ਮੌਤ ਨੂੰ ਦੇਖਣ ਦਾ, ਅਸੀਂ ਨਹੀਂ ਦੇਖਦੇ ਇਸ ਤਰੀਕੇ ਨਾਲ। ਸੰਗ ਚਲਤ ਹੈ ਹਮ ਭੀ ਚਲਨਾ, ਦੂਰ ਗਵਨ ਸ੍ਰੀ ਉੱਪਰ ਮਰਨਾ, ਕਿਆ ਤੂੰ ਸੋਇਆ ਜਾਗ ਇਆਨਾ, ਤੈਂ ਜੀਵਨ ਜੱਗ ਸੱਚ ਕਰ ਜਾਣਾ। ਕਹਿੰਦੇ ਤੂੰ ਇਸ ਜੀਵਨ ਨੂੰ, ਇਸ ਜੱਗ ਦੇ ਵਿਚਲੇ ਜੀਵਨ ਨੂੰ ਸੱਚ ਕਰਕੇ ਜਾਣ ਲਿਆ, ਇਹ ਸੱਚ ਨਹੀਂ ਹੈ। ਇਸੇ ਤੇ ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ ਹੈ, ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀਏ ਹੈ। ਤੇ ਸਰੀਰ ਦੀ ਗੱਲ ਕਰਦੇ ਸਨ ਆਪਾਂ ਥੋੜਾ ਜਿਹਾ, ਚਲੋ ਮੈਂ ਵਿਸ਼ੇ ਤੋਂ ਬਾਹਰ ਚਲਿਆ ਗਿਆ ਕਿ ਸਰੀਰ ਤਾਂ ਹੈ ਹੀ ਨਾਸ਼ਵਾਨ ਜੀ, ਪੰਚ ਤੱਤ ਕਰ ਇਹ ਦੇਹੀ ਕੀਨੀ ਹੈ, ਸਾਹਿਬ ਦੀ ਬਾਣੀ ਨੇ ਕਿਹਾ। ਇੱਕ ਨਾ ਦਾਨਸ਼ਵਰ ਨੇ ਬਹੁਤ ਸੋਹਣੇ ਬੋਲ ਲਿਖੇ ਨੇ, ਮੈਂ ਕੇਵਲ ਇਹ ਕਹਿ ਕੇ ਫਿਰ ਆਪਣੇ ਵਿਸ਼ੇ ਤੇ ਆਉਣਾ ਜੀ, ਮੈਂ ਬੇਨਤੀ ਕਰਦਾ ਖਿਮਾ ਸਹਿਤ। ਉਹ ਕਹਿੰਦਾ ਹੈ ਆਦਮੀ ਦਾ ਜਿਸਮ ਜਿਹੜਾ ਹੈ ਨਾ ਜੀ, ਕੀ ਪਾਇਆ ਹੈ ਸੰਸਾਰ ਅੰਦਰ। ਉਹ ਚਾਰ ਕੁ ਪੰਕਤੀਆਂ ਉਹਨੇ ਬਹੁਤ ਸੋਹਣੀਆਂ ਲਿਖੀਆਂ, ਮੇਰਾ ਖਿਆਲ ਤੁਸੀਂ ਸੁਣੀਆਂ ਵੀ ਹੋਣਗੀਆਂ, ਅਕਸਰ ਵਿਦਵਾਨ ਇਸ ਨੂੰ ਕੋਟ ਕਰਦੇ ਰਹਿੰਦੇ ਨੇ। ਉਹ ਕਹਿੰਦਾ, आदमी का जिस्म क्या है जिस पे शैदा ये जहां, एक मिट्टी की इमारत, एक मिट्टी का मकान, चूना गारा खून इसका, ईंटें इसकी हड्डियां, चंद सांसों पर टिका है ये ख्याली आसमां, मौत की पुरजोर आंधी जब इससे टकराएगी, देख लेना ये इमारत टूट कर गिर जाएगी, देख लेना ये इमारत टूट कर गिर जाएगी।